ਜੀ ਦੋਸਤੋ, ਸਭ ਤੋਂ ਪਹਿਲਾਂ ਸੱਚ ਦੀ ਸਾਖੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਅਸੀਂ ਫਿਰ ਆਪਣਾ ਘਰ ਬਿਰਧ ਆਸ਼ਰਮ, ਜਿਹੜਾ ਕਿ ਪਿੰਡ ਮਿਸ਼ਰੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਅੰਗਰੇਜ਼ ਸਿੰਘ ਜੀ ਚਲਾ ਰਹੇ ਨੇ। ਸੋ ਬੜੇ ਹੀ ਸਤਿਕਾਰਯੋਗ ਨੇ, ਸਾਡੇ ਵੱਡੇ ਭਰਾ ਨੇ। ਸੋ ਬੜੀ ਜਿਹੜੀ ਮਹਾਨ ਕੰਮ, ਜਿਹੜਾ ਮਹਾਨ ਸੇਵਾ, ਕਿਉਂਕਿ ਸਭ ਤੋਂ ਵੱਡੀ ਸੇਵਾ ਹੈ ਮਨੁੱਖਤਾ ਦੀ ਸੇਵਾ, ਜਿਹੜੀ ਹੈ ਮਨੁੱਖਾਂ ਦੀ ਸੇਵਾ ਕਰਨੀ। ਬਾਕੀ ਤਾਂ ਆਪਾਂ ਸਾਰੇ ਸੇਵਾ ਕਰਦੇ ਹੀ ਹਾਂ। ਸੋ ਬਜ਼ੁਰਗ ਲਿਆ ਕੇ, ਜਿਹੜੇ ਜਿਸ ਬਜ਼ੁਰਗਾਂ ਦੀ ਘਰਾਂ ਦੇ ਵਿੱਚ ਕਦਰ ਨਹੀਂ ਗੀ, ਉਹਨਾਂ ਨੂੰ ਇੱਥੇ ਸਾਡੇ ਬਾਬਾ ਜੀ ਲਿਆ ਕੇ ਉਹਨਾਂ ਦੇ ਲਈ ਸਾਂਭ ਸੰਭਾਈ ਦਾ ਕੰਮ, ਦਵਾ ਦਾਰੂ ਦਾ ਕੰਮ। ਸੋ ਬੜਾ ਇੱਥੇ ਤੁਸੀਂ ਆ ਕੇ ਖੁਦ ਵੀ ਵਿਜ਼ਿਟ ਕਰੋ। ਇਹ ਆਪਣਾ ਘਰ ਬਿਰਧ ਆਸ਼ਰਮ, ਪਿੰਡ ਮਿਸ਼ਰੀ ਵਾਲਾ, ਇਹਨੂੰ ਚੱਕ ਜਮੀਤ ਸਿੰਘ ਵਾਲਾ ਵੀ ਕਹਿ ਦਿੰਦੇ ਆ, ਜ਼ਿਲ੍ਹਾ ਫਿਰੋਜ਼ਪੁਰ। ਸੋ ਸਾਡੇ ਕੋਲੇ ਬਹੁਤ ਸਾਰੇ ਬਜ਼ੁਰਗ ਨੇ, ਅਸੀਂ ਸਾਰਿਆਂ ਦੀ ਵਾਰੀ-ਵਾਰੀ ਜਿਹੜੀ ਇੰਟਰਵਿਊ ਕਰਦੇ ਹਾਂ। ਸੋ ਸਾਡੇ ਕੋਲੇ ਅੱਜ ਇੱਕ ਬਾਪੂ ਜੀ ਆਏ ਨੇ, ਇਹ ਆਪਣਾ ਨਿਹੰਗ ਸਿੰਘ ਫੌਜ ਏ। ਸੋ ਇਹਨਾਂ ਦੇ ਨਾਲ ਅਸੀਂ ਕਰਾਂਗੇ ਗੱਲਬਾਤ। ਉਸ ਤੋਂ ਪਹਿਲਾਂ ਅਸੀਂ ਜਿਹੜੀ ਗੱਲਬਾਤ ਹੈ, ਸਾਡੇ ਜਿਹੜੇ ਆਪਣੇ ਇਸ ਸੰਸਥਾ ਦੇ ਜਿਹੜੇ ਸੇਵਾਦਾਰ ਨੇ, ਸਾਡੇ ਮੁਖੀ ਨੇ ਬਾਬਾ ਅੰਗਰੇਜ਼ ਸਿੰਘ ਜੀ, ਉਹਨਾਂ ਨਾਲ ਅਸੀਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਵੀ ਇਹ ਬਜ਼ੁਰਗ ਕਿੱਥੋਂ ਆਏ ਨੇ। ਸੋ ਉਸ ਤੋਂ ਬਾਅਦ ਅਸੀਂ ਬਾਬਾ ਜੀ ਨੂੰ ਥੋੜ੍ਹਾ ਜਿਹਾ ਉੱਚਾ ਸੁਣਦਾ, ਉਹਨਾਂ ਦੇ ਨਾਲ ਅਸੀਂ 2 ਕੁ ਮਿੰਟ ਦੀ ਹੀ ਬਾਈਟ ਕਰਨੀ ਹੈ। ਬਾਕੀ ਸਾਡੇ ਬਜ਼ੁਰਗ ਸਾਰੇ ਇੱਧਰ ਸਾਡੇ ਨਾਲ ਸਾਰੇ ਬੈਠੇ ਹੋਏ ਨੇ। ਸਭ ਤੋਂ ਪਹਿਲਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਆਪਾਂ ਕਿਹੜੀ ਜਗ੍ਹਾ ਤੇ ਬੈਠੇ ਹਾਂ ਜੀ?
ਆਪਾਂ ਜੀ ਇਹ ਪਿੰਡ ਚੱਕ ਜਮੀਤ ਸਿੰਘ ਵਾਲਾ, ਉਲਫਤ ਮਿਸ਼ਰੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਗੁਰੂ ਹਰਸਹਾਏ ਤੇ ਨੇੜੇ ਰੇਲਵੇ ਸਟੇਸ਼ਨ ਆਪਣਾ ਕੋਰ ਸਿੰਘ ਵਾਲਾ ਜੀ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਬਾਬਾ ਜੀ, ਆਪਣਾ ਜਿਹੜਾ ਆਸ਼ਰਮ ਹੈ, ਇਹਦਾ ਨਾਮ ਤੇ ਆਪਾਂ ਕਿੰਨੀ ਦੇਰ ਤੋਂ ਆਸ਼ਰਮ ਚਲਾ ਰਹੇ ਹਾਂ ਜੀ?
ਇਹਨੂੰ ਜੀ ਆਪਾਂ 1 ਸਾਲ ਤੋਂ ਚਲਾ ਰਹੇ ਹਾਂ ਜੀ।
ਅੱਛਾ ਜੀ।
ਇਹਦਾ ਨਾਂ ਜੀ ਆਪਣਾ ਘਰ ਬਿਰਧ ਆਸ਼ਰਮ ਸੇਵਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਬਾਬਾ ਜੀ, ਇਹਦੇ ਵਾਸਤੇ ਮਤਲਬ ਕਿ ਆਪਾਂ ਨੂੰ ਜੇ ਕਿਸੇ ਨੇ ਕੋਈ ਬਜ਼ੁਰਗ ਭੇਜਣਾ ਹੋਵੇ ਜਾਂ ਮਤਲਬ ਕਿ ਆਪਾਂ ਕੋਈ ਹੋਰ ਆਪਾਂ ਨੂੰ ਸੱਜਣ ਜਾਂ ਕਿਸੇ ਨੇ ਦਾਨ ਕਰਨਾ ਹੋਵੇ ਜਾਂ ਕਿਸੇ ਨੇ ਕੋਈ ਸੇਵਾ ਕਰਨੀ ਹੋਵੇ, ਦਸਵੰਧ ਦੇਣਾ ਹੋਵੇ, ਤੇ ਉਹ ਆਪਾਂ ਨੂੰ ਕਿਸ ਨੰਬਰ ਤੇ ਜਾਂ ਕਿੱਦਾਂ ਸੰਪਰਕ ਕਰ ਸਕਦਾ ਜੀ?
ਪਹਿਲਾਂ ਤਾਂ ਜੀ ਅਸੀਂ ਬੇਨਤੀ ਇਹੋ ਹੀ ਸਾਰੇ ਸੱਜਣਾਂ ਨੂੰ ਕਰਾਂਗੇ ਕਿ ਚਲੋ ਜੇ ਕੋਈ ਬਜ਼ੁਰਗ ਭੇਜਣਾ ਜਿਹਨੂੰ ਨਹੀਂ ਕੋਈ ਸਾਂਭ ਸੰਭਾਲ ਕਰ ਸਕਦਾ, ਉਹਦੀ ਤਾਂ ਸਾਨੂੰ ਸਿਰਫ ਸਾਡੇ ਨੰਬਰ 'ਤੇ, ਨੰਬਰ ਵੀਰ ਜੀ ਦੇਣਗੇ, ਨੰਬਰ 'ਤੇ ਸਾਡੇ ਵੀਡੀਓ ਭੇਜੋ, ਅਸੀਂ ਆਪ ਆਣ ਕੇ ਉਹਨੂੰ ਲੈ ਕੇ ਆਵਾਂਗੇ।
ਠੀਕ ਹੈ ਜੀ।
ਦੂਜੀ ਗੱਲ, ਤੁਸੀਂ ਜਿਹੜਾ ਬਚਨ ਕੀਤਾ ਕਿ ਸੇਵਾ ਵਾਲਾ, ਸੇਵਾ ਤਾਂ ਅੱਖੀਂ ਵੇਖ ਕੇ ਹੀ ਸਹੀ ਤਾਂ ਕਰਨੀ ਚਾਹੀਦੀ ਹੈ ਜੀ।
ਜੀ ਜੀ।
ਆਪ ਨੂੰ ਆਣ ਕੇ ਵੇਖਣਾ ਚਾਹੀਦਾ ਕਿਵੇਂ ਇੱਥੇ ਕਿਸ ਚੀਜ਼ ਦੀ ਲੋੜ ਆ, ਉਹ ਆਪਣੀ ਲੋੜ ਮੁਤਾਬਕ ਜਿਹੜੀ ਚੀਜ਼ ਦੀ ਲੋੜ ਹੋਵੇ ਉਹ ਆਪ ਆਣ ਕੇ ਸੇਵਾ ਕਰੇ।
ਠੀਕ ਹੈ ਜੀ। ਠੀਕ ਹੈ ਜੀ।
ਆਪਦੇ ਹੱਥੀਂ ਕੀਤਾ ਦਾਨ ਸਭ ਤੋਂ ਬਿਹਤਰ ਹੁੰਦਾ ਜੀ, ਉਹਨੂੰ ਹੀ ਗਿਣਿਆ ਜਾਂਦਾ ਦਾਨ ਜੀ।
ਠੀਕ ਹੈ ਜੀ।
ਜੇ ਆਪਾਂ ਨੂੰ ਪਤਾ ਹੀ ਨਹੀਂ, ਆਪਾਂ ਖੂਹ 'ਚ ਇੱਟ ਸਿੱਟ ਦਿੱਤੀ, ਉਹਦਾ ਪਤਾ ਹੀ ਨਹੀਂ ਕੀ ਹੈਗਾ ਕੀ ਨਹੀਂ ਹੈਗਾ, ਉਸ ਤਰ੍ਹਾਂ ਹੀ ਦਾਨ ਹੁੰਦਾ ਜੇ ਆਪਾਂ ਵੇਖੇ ਤੋਂ ਬਿਨਾਂ ਕਰਦੇ ਹਾਂ। ਚਾਹੇ ਆਪਾਂ ਨੂੰ ਪਤਾ ਹੀ ਨਹੀਂ ਇੱਥੇ ਸਹੀ ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ, ਕੀ ਗੱਲ ਆ ਕੀ ਬਾਤ ਆ, ਫਿਰ ਉੱਥੇ ਦਾਨ ਕਰਨ ਦਾ ਕੋਈ ਬੈਨੀਫਿਟ ਨਹੀਂ ਹੁੰਦਾ।
ਠੀਕ ਹੈ ਜੀ। ਜੀ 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 ਜੀ। ਬਾਬਾ ਜੀ, ਤੁਹਾਡੇ ਮਨ 'ਚ ਕਿੱਦਾਂ ਦਾ ਕਦੋਂ ਵਿਚਾਰ ਆਇਆ ਵੀ ਆਪਾਂ ਨੂੰ ਜਿਹੜੀ ਇਸ ਸੰਸਥਾ ਜਾਂ ਇਸ ਬਜ਼ੁਰਗਾਂ ਦੀ ਸੇਵਾ ਸੰਭਾਲ ਕਰਨੀ ਚਾਹੀਦੀ? ਕਿੱਦਾਂ ਇਹ ਦਿਮਾਗ ਦੇ ਵਿੱਚ ਥੋਟ ਆਇਆ ਸੀ?
ਇਹ ਜੀ ਨਾ ਮੇਰੀ ਉਮਰ ਬਹੁਤ ਥੋੜ੍ਹੀ ਸੀ ਉਦੋਂ ਤੋਂ ਮੇਰੇ ਬਾਪੂ ਜੀ ਨਿਹੰਗ ਸਿੰਘ ਨੇ, ਅਤੇ ਉਹ ਜਦੋਂ ਕਿਉਂਕਿ ਉਹ ਕਾਰੋਬਾਰ ਨਹੀਂ ਕੋਈ ਕਰ ਸਕਦੇ, ਉਹ ਬਿਮਾਰੀਆਂ ਕਈਆਂ ਦੇ ਸ਼ਿਕਾਰ ਨੇ।
ਜੀ। ਅੱਛਾ ਜੀ। ਠੀਕ ਹੈ ਜੀ।
ਉਹ ਜਦੋਂ ਵੀ ਕਹਿੰਦੇ ਸੀ ਮੈਨੂੰ, ਕਹਿੰਦੇ ਵੀ ਆਸ਼ਰਮ ਬਣੂ ਜ਼ਰੂਰ ਬਣਾ, ਬਿਰਧ ਆਸ਼ਰਮ ਬਣਾਉਣਾ, ਬਿਰਧ ਆਸ਼ਰਮ ਬਣਾਉਣਾ, ਉਹਨਾਂ ਦੀ ਸੋਚ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਪਰ ਉਹ ਆਪਣੀ ਸੋਚ ਪੂਰੀ ਨਹੀਂ ਕਰ ਸਕਦੇ ਸੀਗੇ, ਨਾ ਹੀ ਜਾਣੀ ਕਿ ਜਦੋਂ ਬੰਦੇ ਦਾ ਸਰੀਰ ਨਾ ਪੂਰਾ ਚੱਲਦਾ ਹੋਵੇ ਉਦੋਂ ਤੁਹਾਨੂੰ ਥੋੜ੍ਹਾ ਫਰਕ ਹੁੰਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਫਿਰ ਫਰਜ਼ ਬਣਦਾ ਆਪਣਾ, ਉਹਦੇ ਬੱਚਿਆਂ ਨੇ ਚਾਹੇ ਤਾਂ ਪੂਰੀ ਕਰਨੀ ਹੁੰਦੀ ਆ, ਚਾਹੇ ਉਹਦਾ ਕੋਈ ਰਿਸ਼ਤੇਦਾਰ ਸੱਜਣ ਦੋਸਤ ਕਰ ਸਕਦਾ।
ਜੀ ਜੀ ਜੀ।
ਇਸ ਕਰਕੇ ਆਪਾਂ ਤਾਂ ਬਾਪੂ ਦੀ ਸੋਚ 'ਤੇ ਪਹਿਰਾ ਦਿੱਤਾ ਜੀ।
ਠੀਕ ਹੈ ਜੀ।
ਹਾਂਜੀ।
ਇਹ ਬਾਬਾ ਜੀ, ਇੱਕ ਤੁਸੀਂ ਇਹ ਆਸ਼ਰਮ ਦੇ ਨਾਲ ਹੋਰ ਕਿਹੜੀਆਂ ਜਿਹੜੀਆਂ ਸੇਵਾ ਨਾਲ ਤੁਸੀਂ ਕਰਦੇ, ਸਾਨੂੰ ਪਤਾ ਲੱਗਿਆ?
ਆਪਾਂ ਤਾਂ ਜੀ ਇੱਕ ਸਾਲ ਦੇ ਵਿੱਚ ਦੋ ਵਾਰੀ ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕਰਦੇ ਹਾਂ ਜੀ।
ਠੀਕ ਹੈ ਜੀ।
ਉਹ ਵੀ ਇਹ ਸੰਗਤ ਨੇ ਸੇਵਾ ਦਿੱਤੀ ਆ, ਉਹ ਕਰੀ ਜਾਂਦੇ ਹਾਂ।
ਅੱਛਾ ਜੀ।
ਬਾਕੀ ਜੇਕਰ ਉਂਝ ਕੋਈ ਮਰੀਜ਼ ਹੋਵੇ, ਉਹਦੀ ਵੀ ਚਲੋ ਜੀ ਸਾਂਭ ਸੰਭਾਲ ਨਾ ਵੀ ਸਾਂਭ ਸੰਭਾਲ ਦਾ ਅਗਲੇ ਕਰ ਵੀ ਸਕਦੇ ਨੇ, ਉਹਦੀ ਦਵਾਈ ਦੱਪੇ ਦੀ ਜਿਹੜੀ ਉਹਦੀ ਸੇਵਾ ਕਰ ਲਈਦੀ ਆ। ਜੇ ਕੋਈ ਗਰੀਬ ਉਂਝ ਭੁੱਖਾ ਬੈਠਾ, ਉਹਨੂੰ ਰਾਸ਼ਨ ਪਾਣੀ ਦਾ ਜਿੰਨੇ ਜੋਗੇ ਹੈਗੇ ਉਹਨਾਂ ਦੇ ਦਈਦਾ।
ਠੀਕ ਹੈ ਜੀ।
ਜੇ ਕੋਈ ਕਈ ਵਾਰ ਹੁਣ ਥੋੜ੍ਹੇ ਦਿਨ ਹੀ ਹੋਏ ਨੇ ਹਜੇ, ਇੱਕ ਲੜਕੀ ਸੀ ਇੱਥੇ, ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀ, ਦਿਨੇ ਉਹ ਕੋਈ ਪ੍ਰੋਗਰਾਮ ਨਹੀਂ ਕਰ ਸਕਦੇ ਇਹੋ ਜਿਹੀ, ਜਿਹੜੀ ਵੀ ਸੇਵਾ ਕੋਈ ਆਵੇ ਉਹਦੀ ਸੇਵਾ ਨੂੰ ਸੇਵਾ ਕਰੀ ਜਾਂਦੇ ਹਾਂ ਜੀ।
ਬਾਬਾ ਜੀ, ਜਿਵੇਂ ਤੁਸੀਂ ਲੜਕੀਆਂ ਦੀਆਂ ਦੱਸਿਆ ਵੀ ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਕਰਦੇ ਜੇ ਸਾਲ ਵਿੱਚ ਦੋ ਵਾਰ, ਉਹ ਲੜਕੀਆਂ ਆਪਣੇ ਨਗਰ ਦੀਆਂ ਨੇ ਜਾਂ ਕਿਤੋਂ ਵੀ ਤੁਹਾਨੂੰ ਕੰਟੈਕਟ ਕਰ ਸਕਦੇ ਆ ਜੀ ਉਹ ਪਰਿਵਾਰ?
ਉਹ ਜੀ ਕੋਈ ਪਹਿਲਾਂ ਜਿਹੜੀ ਬਾਹਰ ਦਾ ਹੀ ਪਹਿਲ ਦਿੱਤੀ ਜਾਂਦੀ ਆ, ਪਿੰਡ ਨੂੰ ਨਹੀਂ ਪਹਿਲ ਦਿੱਤੀ ਜਾਂਦੀ, ਨਗਰ ਨੂੰ।
ਠੀਕ ਹੈ ਜੀ। ਅੱਛਾ ਜੀ।
ਨਗਰ ਦਾ ਜੇ ਕੋਈ ਹੋਵੇ ਵੀ ਤਾਂ ਅੱਗੇ ਪਿੱਛੇ ਅਸੀਂ ਕਰ ਲੈਂਦੇ ਹਾਂ। ਉਸ ਦਿਨ ਜਿਹੜੀ ਸਭ ਤੋਂ ਪਹਿਲਾਂ ਉਹ ਕਹਿੰਦੇ ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਨਾ, ਸਭ ਨੂੰ ਇੱਕ ਨਿਗਾਹ ਨਾਲ ਵੇਖਣਾ ਚਾਹੀਦਾ।
ਠੀਕ ਹੈ ਜੀ। ਜੀ ਜੀ। ਹਾਂਜੀ ਹਾਂਜੀ ਹਾਂਜੀ।
ਫਿਰ ਅਸੀਂ ਬਾਹਰ ਨੂੰ ਪਹਿਲਾਂ ਪਹਿਲ ਰੱਖਦੇ ਹਾਂ, ਫਿਰ ਜਿਹੜੀ ਪਹਿਲ ਰੱਖਦੇ ਹਾਂ ਸਭ ਤੋਂ ਅਸੀਂ ਜੇ ਮੁੰਡਿਆਂ ਨੇ ਜੋ ਗਰੀਬ ਰੇਖਾ ਲੋੜਵੰਦ ਕੱਢ ਦਿੱਤਾ ਉਹਨੂੰ ਹੀ ਕੀਤਾ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਆਪ ਅਸੀਂ ਕਿਸੇ ਨਾਲ ਕੋਈ ਸਾਡਾ ਕਨੈਕਟ ਨਹੀਂ ਅਸੀਂ ਕਰਦੇ।
ਠੀਕ ਹੈ ਜੀ।
ਕਨੈਕਟ ਸਾਰਾ ਇੱਥੇ ਸੇਵਾਦਾਰ ਨੇ ਜਿਹੜੇ ਉਹ ਹੀ ਕਰਦੇ ਨੇ, ਉਹ ਜੋ ਵੀ ਕਰਦੇ ਨੇ ਫੈਸਲਾ ਉਹਦਾ ਅਟੱਲ ਹੁੰਦਾ ਜੀ।
ਠੀਕ ਹੈ ਜੀ। ਤੇ ਬਾਬਾ ਜੀ, ਤੁਸੀਂ ਮਤਲਬ ਕਿ ਕਿੰਨੇ ਜਿਹੜੇ ਹੁਣ ਆਪਣੇ ਕੋਲੇ ਇੱਥੇ ਜਿਹੜੇ ਬਜ਼ੁਰਗ ਇੱਥੇ ਆਸ਼ਰਮ 'ਚ ਰਹਿ ਰਹੇ ਨੇ ਜੀ?
ਬਜ਼ੁਰਗ ਇਸ ਟਾਈਮ 'ਤੇ 16 ਹੈਗੇ ਆ ਜੀ।
ਠੀਕ ਹੈ ਜੀ।
ਹਾਂਜੀ, ਬਜ਼ੁਰਗ ਨਾ ਇੱਕ ਤਾਂ ਕੱਲ੍ਹ ਪਰਸੋਂ ਹੀ ਗਿਆ ਅਤੇ ਇੱਕ ਦੋ ਚਾਰ ਦਿਨ ਪਹਿਲਾਂ ਚਲੇ ਗਏ, ਕੁਛ ਦੋ ਚਾਰ ਜਿਹੜੇ ਮਹਾਰਾਜ ਨੂੰ ਚਲੋ ਜੀ ਪਿਆਰੇ ਹੋ ਗਏ।
ਠੀਕ ਹੈ ਜੀ। ਚੜ੍ਹਾਈ ਕਰਕੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਬਾ ਜੀ, ਇੱਕ ਇਹ ਨਿਹੰਗ ਸਿੰਘ ਤੁਹਾਡੇ ਕੋਲੇ ਆ ਫੌਜ ਆਈ ਹੋਈ ਏ, ਸੋ ਇਹ ਕਦੋਂ ਤੁਸੀਂ ਇਹ ਕਿੱਥੋਂ ਆਏ ਨੇ ਤੇ ਇਹਨਾਂ ਦਾ ਜਿਹੜਾ ਥੋੜ੍ਹਾ ਜਿਹਾ ਬਾਇਓਡਾਟਾ ਜ਼ਰੂਰ ਦੱਸਿਓ ਜੀ।
ਇਹਨਾਂ ਨੂੰ ਜੀ ਅੱਜ 5 ਦਿਨ ਹੋ ਚੱਲੇ ਨੇ ਜੀ ਸਾਡੇ ਕੋਲ ਪਹੁੰਚਿਆਂ ਨੂੰ। ਇਹਨਾਂ ਨੇ ਗੁਰੂ ਹਰਸਹਾਏ ਆਣ ਕੇ ਫੋਨ ਕੀਤਾ ਸੀ ਲੈ ਵੀ ਅਸੀਂ ਬਾਬਾ ਜੀ ਤੁਹਾਡੇ ਕੋਲ ਪਹੁੰਚੇ ਹਾਂ ਇੱਥੇ ਗੁਰੂ ਹਰਸਹਾਏ, ਅਤੇ ਸਾਨੂੰ ਐਡਰੈਸ ਦਿਓ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਬਾਬਾ ਜੀ ਕੋਈ ਗੱਲ ਨਹੀਂ, ਉੱਥੇ ਮੁੰਡੇ ਨੂੰ ਫਿਰ ਕਿਹਾ ਵੀ ਉਹਨੂੰ ਬੱਸ 'ਚ ਬਿਠਾ ਦਿਓ। ਪਹਿਲਾਂ ਇਹਨਾਂ ਨੇ ਰਹਿਣ ਦਾ ਨਹੀਂ ਸਾਨੂੰ ਗੱਲ ਕੀ ਸੀ, ਤੁਹਾਡੇ ਕੋਲ ਰਹਿਣ ਵਾਸਤੇ ਆਏ। ਜੇ ਕੋਈ ਵੀ ਸਿੰਘ ਆਉਂਦਾ, ਜੇ ਕਿਸੇ ਨੇ ਫੋਨ ਕੀਤਾ, ਉਹਦੀ ਸਾਨੂੰ ਅੱਗੋਂ ਲੈ ਵੀ ਦੇਖ ਰੇਖ ਤਾਂ ਕਰਨੀ ਚਾਹੀਦੀ।
ਜੀ ਜੀ।
ਜੇ ਕੋਈ ਨਹੀਂ ਆ ਸਕਦਾ ਉਹਨੂੰ ਲਿਆਉਣਾ ਵੀ ਪੈਂਦਾ ਜੀ।
ਠੀਕ ਹੈ ਜੀ।
ਅਤੇ ਜਦੋਂ ਫਿਰ ਬਾਪੂ ਜੀ ਇੱਥੇ ਆ, ਬਾਪੂ ਜੀ ਕਹਿੰਦੇ ਵੀ ਅਸੀਂ ਇੱਥੇ ਰਹਿਣਾ ਚਾਹੁੰਦੇ ਹਾਂ।
ਠੀਕ ਹੈ ਜੀ।
ਪਿੰਡ ਇਹ ਪਾਕਾਂ ਦੱਸ ਰਹੇ ਨੇ, ਨੇੜੇ ਅਰਨੀ ਵਾਲੇ ਦੇ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਬਾ ਜੀ ਆਏ ਨੇ ਬਾਪੂ ਜੀ, ਅਸੀਂ ਚਲੋ ਜੀ ਬਹੁਤ ਜੀ ਆਇਆਂ, ਇਹਨਾਂ ਦਾ ਸਤਿਕਾਰ ਕਰਦੇ ਹਾਂ, ਸਤਿਕਾਰਯੋਗ ਨੇ। ਨਿਹੰਗ ਸਿੰਘ ਫੌਜ ਆ, ਉਂਝ ਹੀ ਗੁਰੂ ਦੀ ਲਾਡਲੀ ਫੌਜ ਹੁੰਦੀ ਹੈ ਜੀ।
ਹਾਂਜੀ ਹਾਂਜੀ।
ਇਹਨਾਂ ਫੌਜਾਂ ਦਾ ਤਾਂ ਉਂਝ ਹੀ ਸੰਗਤ ਨੂੰ ਸਾਰੀ ਨੂੰ ਸਤਿਕਾਰ ਕਰਨਾ ਚਾਹੀਦਾ। ਚਲੋ ਜੀ, ਸਾਨੂੰ ਬੜੀ ਖੁਸ਼ੀ ਹੋਈ, ਚਲੋ ਜੀ ਸਾਡੇ ਕੋਲੇ ਇਸ ਤਰ੍ਹਾਂ ਦੇ ਪੂਜਨੀਕ ਜਿਹੜੇ ਇੱਕ ਨਿਹੰਗ ਸਿੰਘ ਸਾਡੇ ਕੋਲ ਪਹੁੰਚੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਸਤਿਕਾਰ ਕਰਦੇ ਹਾਂ।
ਜੀ ਜੀ। ਇਹ ਬਾਬਾ ਜੀ, ਇਹਨਾਂ ਨੂੰ ਕੀ ਲੋੜ ਪਈ ਹੈ ਵੀ ਮੰਨ ਕੇ ਚੱਲੋ ਆਸ਼ਰਮ ਦੇ ਵਿੱਚ ਆਉਣ ਦੀ? ਕੀ ਇਹਨਾਂ ਦਾ ਜਿਹੜਾ ਪਰਿਵਾਰ ਹੈ ਜਾਂ ਇਹਨਾਂ ਦਾ ਕੋਈ ਹੈ, ਕੋਈ ਤੁਹਾਡੇ ਸੰਪਰਕ 'ਚ ਆਇਆ ਹੋਵੇ?
ਇਹਨਾਂ ਦੇ ਜੀ ਸੰਪਰਕ ਕੋਈ ਨਹੀਂ ਹੋ ਸਕਿਆ। ਬਾਪੂ ਜੀ ਨੂੰ ਹੀ ਪੁੱਛਿਆ ਗਿਆ, ਬਾਪੂ ਜੀ ਕਹਿੰਦੇ ਵੀ 4 ਸਾਡੇ ਲੜਕੇ ਨੇ, 2 ਲੜਕੀਆਂ ਨੇ, ਸਾਰੀਆਂ ਮੈਰਿਜ ਨੇ।
ਅੱਛਾ ਜੀ। ਅੱਛਾ ਜੀ।
ਅਤੇ ਚਲੋ ਜੀ ਅਸੀਂ ਇੱਥੇ ਰਹਿਣਾ ਚਾਹੁੰਦੇ ਹਾਂ, ਸਾਡੀ ਜਿਹੜੀ ਦੇਖ ਰੇਖ ਪੂਰੀ ਨਹੀਂ ਹੋ ਰਹੀ।
ਅੱਛਾ ਜੀ।
ਅਤੇ ਅਸੀਂ ਇਹ ਚਲੋ ਬਾਬਾ ਜੀ ਕੋਈ ਗੱਲ ਨਹੀਂ, ਰਹੋ, ਜਦੋਂ ਤੁਹਾਡਾ ਕੋਈ ਸੰਪਰਕ ਸਾਡੇ ਨਾਲ ਕਰੂਗਾ।
ਠੀਕ ਹੈ ਜੀ।
ਬਾਪੂ ਜੀ ਨੇ ਵੀ ਸਾਨੂੰ ਸੰਪਰਕ ਨੰਬਰ ਨਹੀਂ ਦਿੱਤਾ ਘਰ ਦਾ, ਉਂਝ ਹੀ ਇਹਨਾਂ ਤੋਂ ਆਧਾਰ ਕਾਰਡ ਲੈ ਕੇ ਉੱਥੇ ਹੀ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤੁਹਾਡੇ ਮਾਧਿਅਮ ਰਾਹੀਂ ਜੇ ਵੀ ਕੋਈ ਵੀਡੀਓ ਵੇਖ ਰਿਹਾ ਇਹਨਾਂ ਦਾ ਰਿਸ਼ਤੇਦਾਰ, ਸੱਜਣ, ਦੋਸਤ, ਉਹ ਇੱਕ ਵਾਰ ਸਾਡੇ ਨਾਲ ਸੰਪਰਕ ਜ਼ਰੂਰ ਕਰੇ। ਕਿਉਂ ਬਾਪੂ ਜੀ ਬਾਰੇ ਕਿਉਂਕਿ ਜੀ
ਠੀਕ ਹੈ ਜੀ। ਬਾਪੂ ਜੀ ਕੋਈ ਦੱਸਦੇ ਨੇ ਵੀ ਇਹਨਾਂ ਕੋਲੇ ਕੋਈ ਜ਼ਮੀਨ ਜਾਇਦਾਦ ਹੈ ਕੁਛ?
ਜ਼ਮੀਨ ਜਾਇਦਾਦ ਤਾਂ ਬਾਪੂ ਜੀ ਬਹੁਤ ਦੱਸ ਰਹੇ ਨੇ, ਬਾਕੀ ਪਰਮਾਤਮਾ ਨੂੰ ਜਿੰਨੀ ਵੀ ਜਾਇਦਾਦ ਹੈਗੀ ਹੈ ਬਹੁਤ, 18 ਕਿੱਲੇ ਜ਼ਮੀਨ ਹੋਵੇ, ਜ਼ਿਮੀਂਦਾਰ ਪਰਿਵਾਰ ਤੋਂ ਹੋਵੇ, ਉਹਦੇ ਬੱਚੇ ਨਾ ਸਾਂਭਣ।
ਅੱਛਾ ਜੀ। ਓਕੇ। 20 ਕਿੱਲੇ ਪੈਲੀ। ਠੀਕ ਹੈ ਜੀ।
ਤੁਸੀਂ ਇਹ ਦੱਸੋ ਜੀ, ਚਾਰਾਂ ਬੱਚਿਆਂ ਨੂੰ ਪਾਲਿਆ ਪਲੋਸਿਆ, ਵੱਡੇ ਕੀਤਾ।
ਜੀ ਜੀ।
ਗੁੱਡੀਆਂ ਨੇ ਤਾਂ ਚਲੋ ਜੀ ਆਪਦੇ ਬੇਗਾਨੇ ਘਰ ਜਾਣਾ ਹੀ ਜਾਣਾ, ਆਪਾਂ ਲੜਕਿਆਂ ਨੂੰ ਕਾਹਦੇ ਲਈ ਲੜਕੇ ਜਨਮ ਲੈਂਦੇ ਨੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿ ਇਹ ਦੱਸੋ ਜੀ, ਆਪਾਂ ਆਪਣੇ ਮਾਂ ਪਿਓ ਨੂੰ ਨਹੀਂ ਸਾਂਭ ਸਕਦੇ, ਪਿਓ ਨੂੰ ਨਹੀਂ ਸਾਂਭ ਸਕਦੇ, ਕਰਾਂਗੇ ਕੀ? ਇੱਕ ਤਾਂ ਬਾਪੂ ਜੀ ਨੂੰ ਦਿਸਦਾ ਨਹੀਂ ਜੀ ਪੂਰਾ, ਇੱਕ ਹੋਰ ਵੀ ਕਈਆਂ ਬਿਮਾਰੀਆਂ ਦੇ ਸ਼ਿਕਾਰ ਨੇ, ਇੱਕ ਇਹਨਾਂ ਨੂੰ ਸੁਣਦਾ ਉੱਚਾ।
ਜੀ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਅਤੇ ਤੁਹਾਨੂੰ ਪਤਾ ਇਹ ਥੋੜ੍ਹਾ ਹੁੰਦਾ ਲੈ ਵੀ ਜੇਕਰ ਬਜ਼ੁਰਗ ਆਪਣੇ ਜ਼ਿਆਦਾ ਬਿਰਧ ਹੋ ਗਏ ਨੇ, ਉਹਨਾਂ ਨੂੰ ਸੁਣਦਾ ਨਹੀਂ, ਉਹਨਾਂ ਨੂੰ ਜੇ ਦਿਸਦਾ ਨਹੀਂ, ਉਹਨਾਂ ਨੂੰ ਆਪਾਂ ਘਰੋਂ ਥੋੜ੍ਹਾ ਕੱਢ ਦੇਣਾ ਜੀ। ਉਹਨਾਂ ਦਾ ਆਪਾਂ ਨੂੰ ਸਤਿਕਾਰ ਕਰਨਾ ਚਾਹੀਦਾ।
ਬਿਲਕੁਲ ਜੀ। ਹਾਂਜੀ ਹਾਂਜੀ।
ਗੁਰਦੁਆਰੇ, ਮੰਦਰ, ਮਸੀਤ ਕਿਤੇ ਨਹੀਂ ਜਾਣ ਦੀ ਲੋੜ, ਆਪਾਂ ਇਨਸਾਨੀਅਤ ਜਾਮੇ ਦਾ ਸਤਿਕਾਰ ਕਰੀਏ।
ਠੀਕ ਹੈ ਜੀ। ਠੀਕ ਹੈ ਜੀ।
ਮਾਂ ਪਿਓ ਤੋਂ ਵੱਡਾ ਕੋਈ ਗੁਰੂ ਪੀਰ ਨਹੀਂ ਹੈਗਾ।
ਜੀ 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 ਜੀ।
ਅਤੇ ਆਪਾਂ ਨੂੰ ਹੋਰ ਐਵੇਂ ਅਖੰਡ ਪਾਠ ਕਰਾਉਣ ਦੀ, ਐਵੇਂ ਲੰਗਰ ਲਾਉਣ ਦੀ ਕੋਈ ਬੈਨੀਫਿਟ ਨਹੀਂ ਗਾ।
ਬਿਲਕੁਲ ਬਿਲਕੁਲ ਜੀ।
ਜਦੋਂ ਬਾਪੂ ਜੀ ਪੂਰੇ ਹੋ ਜਾਣਗੇ, ਉਦੋਂ ਵੇਖਿਆ ਸਾਰੇ ਰਿਸ਼ਤੇਦਾਰਾਂ ਨੂੰ ਸੱਦਿਆ ਜਾਊਗਾ।
ਹਾਂਜੀ।
ਇੱਕ ਸਾਡੇ ਕੋਲ ਇੱਥੇ ਮਾਤਾ ਰਹਿ ਕੇ ਗਈ ਹੈ ਜੀ, ਉਹਨੂੰ 10 ਮਹੀਨੇ ਕਿਸੇ ਨੇ ਆਣ ਕੇ ਪੁੱਛਿਆ ਨਹੀਂ ਗਾ ਜੀ।
ਅੱਛਾ ਜੀ। ਅੱਛਾ ਜੀ।
ਜਦੋਂ ਉਹਦੀ ਮੌਤ ਹੋ ਗਈ ਗਏ, ਉਹਦਾ ਸੰਸਕਾਰ ਤਾਂ ਕਿਸੇ ਹੋਰ ਪਿੰਡ ਕੀਤਾ।
ਅੱਛਾ ਜੀ।
ਲਈ ਪਿੰਡ ਵਾਲੇ ਨੂੰ ਪਤਾ ਲੱਗ ਜੀ ਮੁੰਡੇ ਨੇ, ਅਤੇ ਘਰੇ ਉਹਨੇ ਬੜਾ ਕੁਛ ਕੀਤਾ ਜੀ, ਕਿੱਧਰੇ ਜਲੇਬ ਲਾ ਤੇ ਕਿੱਧਰੇ ਕੁਛ ਲਾ ਤੇ।
ਅੱਛਾ ਜੀ।
ਸਾਨੂੰ ਰਾਤ ਨੂੰ ਫੋਨ ਆਇਆ, ਕਹਿੰਦਾ ਬਾਬਾ ਜੀ ਕੱਲ੍ਹ ਨੂੰ ਮਾਤਾ ਦੇ ਆਉਣਾ। ਮੈਂ ਕਿਹਾ ਕਿਵੇਂ ਭੋਗ ਪਾਉਣਾ? ਕਹਿੰਦੇ ਵੱਡੀ ਕਰਨੀ ਆ। ਅਤੇ ਮੈਂ ਕਿਹਾ ਜੇ ਵੱਡੀ ਕਰਨੀ ਪਹਿਲਾਂ ਹੀ ਉਹਨੂੰ ਕੋਈ ਪਾਈਆ ਘਿਓ ਖਵਾ ਦਿੰਦੇ, ਸ਼ਾਇਦ ਮਾੜਾ ਮੋਟਾ 4 ਮਹੀਨੇ ਹੋਰ ਕੱਢ ਜਾਂਦੀ, ਤੁਸੀਂ ਤਾਂ ਮਗਰ ਪਤਾ ਨਹੀਂ ਲਿਆ।
ਅੱਛਾ ਜੀ। ਕਿਆ ਬਾਤ, ਹੋਰ ਕੱਢ ਜਾਂਦੀ। ਵਾਹ ਜੀ ਵਾਹ।
ਦੱਸੋ ਜੀ ਉਹਨਾਂ ਦਾ ਕੀ ਫਾਇਦਾ? ਬਾਅਦ 'ਚ ਤਾਂ ਆਪਾਂ ਲੋਕ ਵਿਖਾਲੇ ਦੀ ਕਰਦੇ ਆ ਨਾ, ਲੋਕ ਵਿਖਾਲਾ ਕਰਨ ਦਾ ਕੋਈ ਬੈਨੀਫਿਟ ਨਹੀਂ ਗਾ।
ਵਾਹ ਜੀ ਵਾਹ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਜੇਕਰ ਦੀਵੇ ਨੂੰ ਓਨਾ ਚਿਰ ਤੇਲ ਦੀ ਜ਼ਰੂਰਤ ਆ ਜਿੰਨਾ ਚਿਰ ਉਹ ਚੱਲਦਾ, ਬਾਅਦ 'ਚ ਉਹਨੂੰ ਕੀ ਫਾਇਦਾ, ਬਾਅਦ 'ਚ ਭਲਾ ਤੇਲ ਦਾ ਭਰ ਦਿਓ।
ਠੀਕ ਹੈ ਜੀ। ਹਾਂਜੀ ਹਾਂਜੀ। ਜੀ ਜੀ।
ਉਵੇਂ ਇਨਸਾਨ ਆ, ਇਨਸਾਨ ਨੂੰ ਜਿਉਂਦੇ ਜਾਗਦੇ ਨੂੰ ਸਾਰਾ ਕੁਝ ਚਾਹੀਦਾ, ਮਰੇ ਤੋਂ ਬਾਅਦ ਤਾਂ ਭਲਾ ਜੋ ਮਰਜ਼ੀ ਕਰੀ ਜਾਓ, ਉਹਨੇ ਕਿਹੜਾ ਵੇਖਣ ਆਉਣਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਤਾਂ ਆਪਾਂ ਲੋਕ ਵਿਖਾਲੇ ਲਈ, ਆਪਣੀ ਇੱਜ਼ਤ ਲਈ, ਆਪਣੀ ਸਪੈਲਟੀ ਲਈ, ਆਪਾਂ ਲੋਕਾਂ 'ਚ ਵਾਹ ਵਾਹ ਕਰਨ ਵਾਸਤੇ ਕਰਨੇ ਆ।
ਬਿਲਕੁਲ ਜੀ, ਬਿਲਕੁਲ। Okay okay.
ਮੇਰੀ ਤਾਂ ਇੱਕੋ ਹੀ ਬੇਨਤੀ ਹੈ ਜੀ, ਸਾਡੀ ਤਾਂ ਸੰਗਤ ਅੱਗੇ ਹੱਥ ਜੋੜ ਕੇ, ਆਪਣੇ ਮਾਤਾ ਪਿਤਾ ਦੀ ਜਿਉਂਦਿਆਂ ਦੀ ਕਦਰ ਕਰੋ, ਜਿਉਂਦਿਆਂ ਦੀ ਸੇਵਾ ਕਰੋ।
ਜੀ ਜੀ।
ਜਦੋਂ ਉਹਨਾਂ ਨੂੰ ਕੁਛ ਹੋ ਜਾਂਦਾ, ਭਲਾ ਤੁਸੀਂ ਇਕੱਲਾ ਪਾਠ ਕਰਾ ਕੇ, ਇਕੱਲੀ ਦੇਗ ਬਣਾ ਕੇ ਹੀ ਅਰਦਾਸ ਕਰਾ ਦਿਓ, ਉਹ ਵੀ ਚੰਗਾ, ਉਹਦੀ ਆਤਮਾ ਨੂੰ ਤਾਂ ਸ਼ਾਂਤੀ ਮਿਲਦੀ ਆ ਨਾ।
ਕਿਆ ਬਾਤ ਹੈ। ਵਾਹ ਜੀ ਵਾਹ। ਜੀ ਜੀ ਜੀ।
ਉਹਦਾ ਬਾਅਦ 'ਚ ਲੋਕਾਂ ਨੂੰ ਵਿਖਾਉਂਦੇ ਵੀ ਹਾਂ ਵੀ ਇਹ ਪਨੀਰ ਚੰਗਾ ਬਣਿਆ ਕਿ ਮਾੜਾ ਬਣਿਆ, ਆਪਾਂ ਉਹਦੀ ਸੇਵਾ ਤਾਂ ਨਹੀਂ ਨਾ ਕੀਤੀ।
ਜੀ ਜੀ ਜੀ। ਬਿਲਕੁਲ ਜੀ।
ਇਸ ਤਰ੍ਹਾਂ ਬਾਪੂ ਜੀ ਕੋਲੇ ਜਾਇਦਾਦ ਤਾਂ ਸਾਰਾ ਕੁਛ ਹੈਗਾ, ਜੇ ਭਲਕੇ ਬੱਚੇ ਆ, ਬੱਚਿਆਂ ਨੇ ਭਲਕੇ ਲੋਕ ਵਿਖਾਲੇ ਨੂੰ ਹੀ ਕਰਨਾ ਨਾ ਸਾਰਾ ਕੁਛ।
ਜੀ ਜੀ। ਹਾਂਜੀ ਹਾਂਜੀ ਹਾਂਜੀ। ਜੀ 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 ਜੀ।
ਪਰ ਹੁਣੇ ਮੇਰੀ ਬੱਚਿਆਂ ਅੱਗੇ ਇਹ ਬੇਨਤੀ ਆ ਕਿ ਬੱਚੇ ਜਿਵੇਂ ਇਹ ਵੀਡੀਓ ਵੇਖ ਰਹੇ ਨੇ, ਆਣ ਕੇ ਆਪਣੇ ਪਿਤਾ ਨਾਲ ਸੰਪਰਕ ਕਰਨ, ਪਿਤਾ ਦੀ ਦੇਖ ਰੇਖ ਕਰਨ।
ਠੀਕ ਹੈ ਜੀ।
ਇੱਦੋਂ ਵੱਡੀ ਕੋਈ ਸੇਵਾ ਨਹੀਂ, ਇੱਦੋਂ ਵੱਡੀ ਕਮਾਈ ਵੀ ਹੈ ਨਹੀਂ ਗੀ।
ਸੇਵਾ ਨਹੀਂ। ਕਿਆ ਬਾਤ ਹੈ, ਕਿਆ ਬਾਤ ਹੈ।
ਇਨਸਾਨੀਅਤ ਹੀ ਆਪਾਂ ਉਂਝ ਤੁਰੇ ਜਾਂਦੀ ਸੇਵਾ ਕਰਦੇ ਹਾਂ, ਅਤੇ ਜੇ ਆਪਣੇ ਆਪਣੇ ਪਿਤਾ ਦੀ, ਆਪਣੀ ਮਾਂ ਦੀ ਆਪਾਂ ਸੇਵਾ ਨਹੀਂ ਕਰ ਸਕਦੇ, ਫਿਰ ਬਸ ਪਿਤਾ ਨੇ ਕਿੰਨੇ ਖੌਫ ਕੀਤੇ ਹੁੰਦੇ, ਕਿੰਨਾ ਕੁ ਸੋਚਿਆ ਹੁੰਦਾ ਵੀ ਆਪਣੇ ਬੱਚਾ ਐਂ ਨਹੀਂ ਐਂ ਹੋਊਗਾ, ਐਂ ਨਹੀਂ ਐਂ ਹੋਊਗਾ।
ਹਾਂਜੀ ਹਾਂਜੀ। ਵਾਹ ਜੀ ਵਾਹ। ਜੀ ਜੀ।
ਆਪਾਂ ਕੀ ਕਰਨੇ, ਕੀ ਆਪਾਂ ਪਰਮਾਤਮਾ ਲੱਭਦੇ ਫਿਰਦੇ ਹਾਂ, ਪਰਮਾਤਮਾ ਤਾਂ ਆਪਣੇ ਅੰਦਰ ਆ, ਅੰਦਰ ਕਿੱਥੇ ਆ ਜੇ ਆਪਾਂ ਨੂੰ ਪਤਾ ਹੀ ਨਹੀਂ।
ਜੀ ਜੀ। ਜੀ ਜੀ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ। ਕਿਆ ਬਾਤ ਹੈ ਜੀ।
ਪਰਮਾਤਮਾ ਤਾਂ ਅੰਦਰ ਆ, ਪਰਮਾਤਮਾ ਆਪਾਂ ਲੱਭਦੇ ਹਾਂ, ਬੰਦੇ 'ਚ ਅੰਦਰ ਆ, ਇਹਨਾਂ ਦੇ ਅੰਦਰ ਵੀ ਆ, ਤੁਹਾਡੇ ਅੰਦਰ ਵੀ ਆ।
ਅੰਦਰ। ਜੀ ਜੀ।
ਇਹ ਤਾਂ ਆਪਾਂ ਸਤਿਕਾਰ ਕਰਨਾ, ਇਹਨੂੰ ਪਰਮਾਤਮਾ ਸਮਝ ਕੇ ਸਤਿਕਾਰ ਕਰੋ, ਪਰਮਾਤਮਾ ਦਾ ਰੂਪ ਆ।
ਵਾਹ ਵਾਹ ਜੀ ਵਾਹ।
ਬੰਦਾ ਜਿਹੜਾ ਨਾ ਆਦਮ ਆ, ਉਹ ਪਰਮਾਤਮਾ ਦਾ ਰੂਪ ਆ।
ਵਾਹ ਜੀ ਵਾਹ।
ਸਾਰੇ ਆਪਾਂ ਜਨਾਨੀਆਂ ਜਿੰਦ ਹੀ ਕਹਿੰਦੇ ਹਾਂ, ਜਿੰਦ ਜਾਨ ਹੀ ਆ।
ਠੀਕ ਆ ਜੀ। ਜੀ ਜੀ। ਹਾਂਜੀ ਹਾਂਜੀ।
ਆਪਾਂ ਰੱਬ ਦੀਆਂ ਸਾਰੀਆਂ ਜਨਾਨੀਆਂ ਇੱਕੋ ਜਿਹੀਆਂ।
ਵਾਹ ਜੀ ਵਾਹ।
ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਵੀ ਸਤਿਕਾਰ ਕਰਨਾ ਚਾਹੀਦਾ, ਆਪਣੇ ਮਾਤਾ ਪਿਤਾ ਦਾ ਨਹੀਂ ਨਾ ਸਤਿਕਾਰ ਕਰਨਾ ਚਾਹੀਦਾ। ਮਾਤਾ ਪਿਤਾ ਮਾੜਾ ਵੀ ਹੋਵੇ, ਇਹ ਨਹੀਂ ਕਹਿੰਦੇ ਸਾਰੇ ਮਾਤਾ ਪਿਤਾ ਚੰਗੇ ਨੇ, ਭਲਾ ਉਹ ਮਾੜਾ ਹੋਵੇ, ਚੰਗਾ ਹੋਵੇ, ਮਾੜਾ ਹੋਵੇ, ਉਹਦਾ ਸਤਿਕਾਰ ਕਰੋ ਜਿੰਨਾ ਹੋ ਸਕਦਾ ਵੱਧ ਤੋਂ ਵੱਧ।
ਜੀ ਜੀ। ਹੈ ਤਾਂ ਮਾਤਾ ਪਿਤਾ ਜੀ।
ਹਾਂਜੀ
ਬਾਬਾ ਜੀ, ਇੱਕ ਦੱਸਿਓ ਵੀ ਇਹ ਕਹਿੰਦੇ ਨੇ ਬਾਬਾ ਜੀ ਕਾਫੀ ਟਾਈਮ ਗੁਰਦੁਆਰਾ ਸਾਹਿਬ 'ਚ ਵੀ ਰਹੇ ਨੇ, ਵੀ ਉਹਨਾਂ ਨੇ ਵੀ ਬਾਅਦ ਜੀ ਫੜੀ ਬਾਅਦ 'ਚ ਇਹਨਾਂ
ਬਾਬਾ ਜੀ, ਪਤਾ ਕੀ ਗੱਲ ਹੈ, ਅਸੀਂ ਕਿਸੇ ਨੂੰ, ਸੰਸਥਾ ਨੂੰ, ਕਿਸੇ ਗੁਰੂ ਧਾਮ ਨੂੰ ਅਸੀਂ ਮਾੜਾ ਨਹੀਂ ਕਹਿ ਸਕਦੇ।
ਜੀ।
ਇਹ ਜੀ ਆਪਾਂ ਕੁਛ ਕਹਿ ਨਹੀਂ ਸਕਦੇ, ਸ਼ਾਇਦ ਉਹਨਾਂ ਦੀਆਂ ਵੀ ਕੋਈ ਮਜਬੂਰੀਆਂ ਹੋਣ।
ਠੀਕ ਹੈ ਜੀ।
ਆਪਾਂ ਕਿਸੇ ਬਾਰੇ ਕਹੀਏ, ਉਹਦੀ ਕੋਈ ਮਜਬੂਰੀ ਹੋ ਸਕਦੀ ਹੈ, ਕਿਉਂਕਿ ਕਈਆਂ ਥਾਵਾਂ 'ਤੇ ਹੁਣ ਗੁਰਦੁਆਰਿਆਂ ਦੇ ਵਿੱਚ ਬਜ਼ੁਰਗਾਂ ਵਾਸਤੇ ਸਾਂਭ ਸੰਭਾਲ ਨਹੀਂ ਹੈਗੀ।
ਬਿਲਕੁਲ ਜੀ, ਬਿਲਕੁਲ।
ਮੈਂ ਤਾਂ ਜੀ ਬੜੇ ਗੁਰਦੁਆਰਾ ਸਾਹਿਬ ਵਾਲਿਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਹੁੰਦਾ ਕਿ ਜੇ ਕਿਸੇ ਤੋਂ ਚਲੋ ਸਾਂਭ ਸੰਭਾਲ ਨਹੀਂ ਹੁੰਦਾ, ਬਜ਼ੁਰਗ ਆ, ਸਾਡੇ ਨਾਲ ਸਿੱਧਾ ਸੰਪਰਕ ਕਰੋ, ਅਸੀਂ ਲੈ ਜਾਂਦੇ। ਕਿਉਂ ਗੁਰਦੁਆਰਿਆਂ 'ਚ ਨਹੀਂ ਹੈਗੀ ਜੀ ਇੰਨੀ, ਤੁਹਾਨੂੰ ਵੀ ਪਤਾ ਵੀ ਜੇ ਆਸ਼ਰਮ ਸੰਭਾਲਣਾ ਬੜਾ ਔਖਾ।
ਕਿਆ ਬਾਤ ਹੈ। ਠੀਕ। ਬਿਲਕੁਲ ਜੀ, ਬਿਲਕੁਲ।
ਆਪਣੇ ਜੇਕਰ ਪੁੱਤਰ ਨਹੀਂ ਇਹਦੇ ਸਾਂਭ ਰਹੇ ਬੈਠੇ ਨੂੰ, ਅਤੇ ਜਿਹੜਾ ਕੋਈ ਤੀਜਾ ਉੱਥੇ ਹੋਊ, ਕੀ ਪਤਾ ਉੱਥੇ ਸੇਵਾਦਾਰ ਕਿਹੋ ਜਿਹਾ ਹੋਊਗਾ।
ਬਿਲਕੁਲ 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 ਬਿਲਕੁਲ। ਕਿਵੇਂ ਦਾ ਹੋ।
ਹਾਂਜੀ, ਕੀ ਪਤਾ ਜੀ ਉਹਨਾਂ ਨੇ ਇਹ ਸੋਚਿਆ ਹੋਵੇ ਵੀ ਭਲਕੇ ਜਮਾਂ ਮੰਜੇ 'ਤੇ ਬਹਿ ਗਿਆ ਤਾਂ ਫਿਰ ਕਿਵੇਂ ਇਹਨੂੰ ਸਾਂਭਾਂਗੇ, ਅੱਜ ਤੇ ਤਾਂ ਕੋਈ ਬਣ ਜੂਗਾ ਸਹਾਰਾ, ਇਹ ਵੀ ਹੋ ਸਕਦਾ।
ਬਿਲਕੁਲ। ਕਿਆ ਬਾਤ। ਜੀ ਜੀ।
ਇਹ ਤਾਂ ਹੁਣ ਉਹਨਾਂ ਦੀਆਂ ਮਜਬੂਰੀਆਂ ਦਾ ਉਹਨਾਂ ਨੂੰ ਪਤਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਬਾਬਾ ਜੀ, ਤੁਸੀਂ ਸਾਧ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਸੀਂ ਤਾਂ ਜੀ ਇੱਕੋ ਹੀ ਬੇਨਤੀ ਕਰਦੇ ਹਾਂ ਹਰੇਕ ਅੱਗੇ ਹੱਥ ਜੋੜ ਕੇ, ਜਿਵੇਂ ਵੀ ਹੋ ਸਕੇ ਆਪਣੇ ਮਾਤਾ ਪਿਤਾ ਦੀ ਕਦਰ ਅਤੇ ਸੇਵਾ ਕਰਿਆ ਕਰੋ। ਹੋਰ ਵੀ ਆਂਢ ਗੁਆਂਢ ਬਜ਼ੁਰਗ ਹੋਵੇ, ਮਾਤਾ ਹੋਵੇ, ਚਾਹੇ ਉਂਝ ਹੋਵੇ ਬਜ਼ੁਰਗ ਹੋਵੇ, ਚਾਹੇ ਕਿਸੇ ਨੂੰ ਉਂਝ ਲੋੜ ਆ ਕਿਸੇ ਤਰ੍ਹਾਂ ਦੀ, ਕਿਤੇ ਹੋਰ ਦਾਨ ਕਰਨ ਦੀ ਲੋੜ, ਉਹਨਾਂ ਦਾ ਜ਼ਰੂਰ ਸੇਵਾ ਕਰੋ, ਉਹਨਾਂ ਦੀ ਸਾਂਭ ਸੰਭਾਲ ਕਰਿਆ ਕਰੋ। ਜੇ ਕਿਸੇ ਨੂੰ ਦਵਾਈ ਦੀ ਦੱਪੇ ਦੀ ਲੋੜ ਆ, ਉਹਨੂੰ ਦਵਾਈ ਦੱਪਾ ਦਵਾਇਆ ਕਰੋ।
ਅਤੇ ਸਭ ਤੋਂ ਵੱਡੀ ਜਿਹੜੀ ਆਪਣੀ ਕਮਾਈ ਆ ਅਤੇ ਸਭ ਤੋਂ ਵੱਡਾ ਆਪਣੇ ਕੋਲੇ ਉੱਤਮ ਖਜ਼ਾਨਾ, ਜਿਹੜਾ ਸਭ ਤੋਂ ਵੱਡਾ ਖਜ਼ਾਨਾ ਆਪਣਾ ਮਾਤਾ ਪਿਤਾ।
ਠੀਕ ਹੈ ਜੀ। ਮਾਤਾ ਪਿਤਾ, ਕਿਆ ਬਾਤ,
ਜਦੋਂ ਮਾਤਾ ਪਿਤਾ ਇਸ ਦੁਨੀਆ ਤੋਂ ਚਲੇ ਜਾਂਦੇ, ਫਿਰ ਪਤਾ ਲੱਗਦਾ।
ਕਿਆ ਬਾਤ,
ਓਨਾ ਚਿਰ ਤਾਂ ਆਪਾਂ ਹਰੇਕ ਹੀ ਕਹਿੰਦਾ ਹਾਂਜੀ ਕੋਈ ਗੱਲ ਨਹੀਂ, ਜਿਉਂਦਿਆਂ ਤੋਂ ਆਪਾਂ ਪੁੱਛਦੇ ਨਹੀਂ, ਜਦੋਂ ਕੁਛ ਹੋ ਜਾਂਦਾ ਉਸ ਤੋਂ ਬਾਅਦ ਪਤਾ ਲੱਗਦਾ ਵੀ ਪਿਓ ਦਾ ਕੀ ਸੀ।
ਕਿਆ ਬਾਤ,
ਪਿਓ ਸੂਰਜ ਹੁੰਦਾ ਭਖਦਾ,
ਵਾਹ ਜੀ ਵਾਹ,
ਪਰ ਜਦੋਂ ਛਿਪ ਜਾਂਦਾ, ਜਿਵੇਂ ਸੂਰਜ ਛਿਪ ਜਾਂਦਾ ਅਤੇ ਰਾਤ ਹੋ ਜਾਂਦੀ, ਆਪਾਂ ਨੂੰ ਪਤਾ ਹਨੇਰਾ ਹੋ ਜਾਂਦਾ, ਉਵੇਂ ਹੀ ਪਿਤਾ ਹੁੰਦਾ।
ਜੀ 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 ਜੀ, ਹਾਂਜੀ ਹਾਂਜੀ,
ਪਿਤਾ ਜਦੋਂ ਦੁਨੀਆ ਤੋਂ ਚਲਾ ਜਾਂਦਾ ਨਾ, ਉਦੋਂ ਪਤਾ ਲੱਗਦਾ ਵੀ ਹਨੇਰਾ ਹੁੰਦਾ ਜਦੋਂ। ਓਨਾ ਚਿਰ ਤਾਂ ਐਵੇਂ ਲੱਗਦਾ ਵੀ ਹਾਂ ਬੜਾ ਗਰਮ ਆ, ਬੜਾ ਤਪਦਾ।
ਕਿਆ ਬਾਤ, ਵਾਹ ਜੀ ਵਾਹ,
ਹਾਂ, ਇਹਦਾ ਪਿਤਾ ਦਾ ਸੀਨਾ ਅੰਦਰੋਂ ਠੰਡਾ ਹੁੰਦਾ, ਉੱਤੋਂ ਗਰਮ ਹੁੰਦਾ।
ਕਿਆ ਬਾਤ, ਕਿਆ ਬਾਤ,
ਜੇ ਉਹ ਕਿਸੇ ਚੰਗੇ ਕੰਮ ਲਈ ਕਹਿੰਦਾ ਨਹੀਂ, ਮਾੜੇ ਕੰਮ 'ਤੇ ਲੱਗਣ ਤੋਂ ਰੋਕਦਾ। ਪਰ ਆਪਾਂ ਹੁਣ ਆ ਜਿਹੜਾ ਜ਼ਮਾਨਾ ਆ ਗਿਆ, ਉਹ ਇਸ ਚੀਜ਼ ਨੂੰ ਮਾੜਾ ਸਮਝਦਾ।
ਵਾਹ ਜੀ ਵਾਹ,
ਪਰ ਨਹੀਂ, ਸਾਡੀ ਤਾਂ ਇਹੋ ਹੀ ਬੇਨਤੀ ਆ ਕਿ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੋ ਜਿੰਨਾ ਹੋ ਸਕੇ, ਕਾਰੋਬਾਰ ਸੈੱਟ ਕਰੋ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਬਾਬਾ ਜੀ, ਬਾਬਾ ਅੰਗਰੇਜ਼ ਸਿੰਘ ਜੀ, ਜਿਹੜੇ ਆਸ਼ਰਮ ਚਲਾ ਰਹੇ ਨੇ। ਸੋ ਅਸੀਂ ਕਰਦੇ ਹਾਂ ਬਾਪੂ ਜੀ ਨਾਲ ਗੱਲ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਂ ਜੀ ਮੇਰਾ ਨਾਂ ਪਹਿਲਾਂ ਤਾਂ ਮਹਿੰਦਰ ਸਿੰਘ ਹੈ ਅਤੇ ਬਾਅਦ ਜਦੋਂ ਮੈਂ ਅੰਮ੍ਰਿਤ ਛਕਿਆ, ਫਿਰ ਮੇਰਾ ਨਾਂ ਗੁਰਬਚਨ ਸਿੰਘ ਰੱਖਿਆ ਗਿਆ ਸੀ।
ਅੱਛਾ ਜੀ, ਅੱਛਾ ਜੀ।
ਹਾਂਜੀ।
ਬਾਪੂ ਜੀ, ਤੁਹਾਡਾ ਪਿੰਡ ਕਿਹੜਾ ਹੈ?
ਪਿੰਡ ਸਾਡਾ ਪਾਕਾ।
ਅੱਛਾ ਜੀ, ਠੀਕ ਹੈ। ਤੇ ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੈ?
ਹਾਂਜੀ। ਉਮਰ ਤਾਂ 90 ਦੇ ਉੱਤੇ ਉੱਤੇ ਹੀ ਆ।
90 ਤੋਂ ਉੱਤੇ ਉੱਤੇ।
ਹਾਂ, 95 96 ਦੇ ਨੇੜੇ ਗਈ।
ਅੱਛਾ, ਤੇ ਬਾਪੂ ਜੀ 95 96 ਦੇ।
ਹਾਂ,
ਹਾਂਜੀ। ਬਾਪੂ ਜੀ, ਤੁਹਾਡੇ ਬੱਚੇ ਕਿੰਨੇ ਆ?
ਚਾਰ ਕਾਕੇ ਨੇ।
ਅੱਛਾ, ਤੇ
ਉਹ ਨਹੀਂ ਨਹੀਂ, ਮੈਨੂੰ ਨਹੀਂ ਸੰਭਾਲਦੇ, ਨਾ ਕਿ ਮੇਰੀ ਸੇਵਾ ਕਰਦੇ ਨੇ।
ਅੱਛਾ, ਤੁਹਾਡੇ ਬੱਚੇ ਨਹੀਂ ਸੰਭਾਲਦੇ?
ਮੈਂ ਤਾਂ ਨਾ,
ਅੱਛਾ
ਰੋਣਾ ਰੋਣਾ ਨਹੀਂ ਬਾਪੂ ਜੀ,
ਮੈਂ 4 ਕਿਲੋਮੀਟਰ ਤੁਰ ਕੇ ਜਾਂਦਾ, ਤੁਰ
ਅੱਛਾ
ਬਾਪੂ ਜੀ ਰੋਣਾ ਨਹੀਂ।
ਕੇ ਆਉਣਾ। ਮੈਨੂੰ ਤਾਂ ਨਹੀਂ ਆਖਦੇ ਦਵਾਈ ਲੈ ਆ ਜਾ ਕੇ, ਤੇ ਮੈਂ ਜਾ ਕੇ ਦਵਾਈ ਲੈ ਆਉਣਾ।
ਅੱਛਾ,
ਮੈਂ ਰਾਹ 'ਚ ਕੋਈ ਐਕਸੀਡੈਂਟ ਹੋ ਜਾਏ, ਸੌ ਗੱਲ ਹੋ ਜਾਂਦੀ, ਤੇ ਉਹਦਾ ਫਿਰ ਜ਼ਿੰਮੇਵਾਰ ਕੌਣ ਹੁੰਦਾ?
ਹਾਂਜੀ ਹਾਂਜੀ, ਅੱਛਾ ਅੱਛਾ ਅੱਛਾ, ਤੁਰ ਕੇ ਜਾਂਦੇ ਦਵਾਈ ਲੈਣ ਹੈ?
ਤੁਰ ਕੇ, ਤੁਰ ਤੁਰ ਕੇ।
ਤੁਹਾਨੂੰ ਪ੍ਰੋਬਲਮ ਕੀ, ਬਿਮਾਰੀ ਕੀ ਹੈ?
ਬਿਮਾਰੀਆਂ ਜੀ ਮੈਨੂੰ ਤਿੰਨ ਚਾਰ ਨੇ।
ਅੱਛਾ ਜੀ, ਕਿਹੜੀਆਂ ਕਿਹੜੀਆਂ ਨੇ?
ਇੱਕ ਤਾਂ ਮੈਨੂੰ ਹੁਣ ਲੱਗ ਪਈ ਕਬਜ਼ੇ ਤੋਂ ਬਵਾਸੀਰ ਹੋ ਗਈ।
ਬਵਾਸੀਰ, ਅੱਛਾ ਜੀ,
ਇੱਕ ਮੈਥੋਂ ਬੈਠੇ ਤੇ ਉੱਠਿਆ ਨਹੀਂ ਜਾਂਦਾ ਛੇਤੀ।
ਓਕੇ,
ਇੱਕ ਮੈਥੋਂ ਕਈ ਵਾਰ ਮੈਂ ਬੈਠਾ ਬੈਠਾ ਕਰਕੇ ਡਿੱਗ ਪੈਂਦਾ।
ਠੀਕ ਹੈ ਜੀ।
ਕਈ ਵਾਰ ਮਾੜਾ ਜਿਹਾ ਮੈਨੂੰ ਕੋਈ ਆਸਰਾ ਹੋ ਜਾਏ, ਕੋਈ ਅੱਗੋਂ ਚੀਜ਼ ਅੜ ਜਾਏ ਜਾਂ ਪਿਛਾਂਹ ਹਟਣ ਲੱਗਿਆ ਅੜ ਜਾਏ, ਉਦੋਂ ਵੀ ਮੈਂ ਡਿੱਗ ਪੈਂਦਾ।
ਜੀ ਜੀ, ਅੱਛਾ ਜੀ। ਇਹ ਤੁਹਾਡੀ ਨਿਗਾਹ ਵੀ ਕਮਜ਼ੋਰ ਹੈ?
ਨਿਗਾਹ ਕਮਜ਼ੋਰ ਹੈ।
ਬਾਪੂ ਜੀ, ਤੁਹਾਡੇ ਕੋਲੇ ਪੈਲੀ ਕਿੰਨੀ ਹੈ?
ਮੇਰੇ ਜੀ ਹੁਣ ਇਸ ਟਾਈਮ 'ਤੇ 20 ਕਿੱਲੇ ਪੈਲੀ।
20 ਕਿੱਲੇ ਪੈਲੀ, ਬੱਲੇ ਬੱਲੇ ਬੱਲੇ।
ਹਾਂਜੀ, 5-5 ਕਿੱਲੇ ਮੁੰਡਿਆਂ ਨੂੰ ਪੈਲੀ ਆਉਂਦੀ।
ਅੱਛਾ ਜੀ, ਤੇ ਮੁੰਡੇ ਫਿਰ ਵੀ ਨਹੀਂ ਸਾਂਭਦੇ?
ਹਾਂਜੀ। ਨਾ,
ਤੇ ਮਾਤਾ ਜੀ ਹੈਗੇ ਨੇ ਤੁਹਾਡੇ ਘਰ ਵਾਲੀ?
ਹੈਗੇ ਨੇ, ਪਰ ਉਹ ਵੀ ਮੰਜੇ 'ਤੇ ਪਏ ਨੇ।
ਅੱਛਾ, ਉਹ ਵੀ ਮੰਜੇ ਤੇ ਨੇ।
ਹਾਂ।
ਅੱਛਾ ਅੱਛਾ, ਤੁਹਾਨੂੰ ਬਾਬਾ ਜੀ ਬਾਰੇ ਕਿਹਨੇ ਦੱਸਿਆ ਇੱਥੇ ਆਸ਼ਰਮ ਬਾਰੇ?
ਇਹ ਤਾਂ ਜੀ ਮੈਂ ਉੱਥੇ ਗਏ ਸੀ ਇਹਨਾਂ ਦੇ ਸੇਵਾਦਾਰ, ਉਹਨਾਂ ਨੇ ਮੇਰੇ ਨਾਲ ਬੜੀ ਗੱਲਬਾਤ ਕੀਤੀ ਸੀ ਅਤੇ ਮੈਂ ਫਿਰ ਉਹਨਾਂ ਤੋਂ ਐਡਰੈਸ ਲੈ ਕੇ ਫਿਰ ਮੈਂ ਇਹਨਾਂ ਨੂੰ ਮਿਲ ਕੇ ਇੱਥੇ ਆਣ ਕੇ ਗੁਰੂ ਸਾਹਿਬ ਆਣ ਕੇ ਇਹਨਾਂ ਨੂੰ ਮੈਂ ਫੋਨ ਕੀਤਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਇਹਨਾਂ ਫਿਰ ਆਖਿਆ ਵੀ ਅਸੀਂ ਆ ਜਾਂਦੇ, ਲੈ ਜਾਂਦੇ ਤੈਨੂੰ।
ਅੱਛਾ ਜੀ,
ਫਿਰ ਮੈਨੂੰ ਉੱਥੋਂ ਬੱਸ ਵਾਲੇ ਬਹਾ ਕੇ ਉਹਨਾਂ ਮੁੰਡਿਆਂ ਵਾਲੇ ਪਿੰਡ ਵਾਲਿਆਂ ਨੇ ਆਰਨੀ ਉਹ ਸ਼ਹਿਰ ਵਾਲਿਆਂ ਨੇ, ਜਿਹੜੇ ਇਹਨਾਂ ਦੇ ਵਾਕਫ ਸਨ।
ਅੱਛਾ ਜੀ। ਠੀਕ ਹੈ ਜੀ।
ਉਹਨਾਂ ਫਿਰ ਮੈਨੂੰ ਟਿਕਟ ਵੀ ਨਹੀਂ ਲੈਣ ਦਿੱਤੀ। ਟਿਕਟ ਵੀ ਉਹਨਾਂ ਦਿੱਤੀ ਮੈਨੂੰ ਲੈ ਕੇ ਵਿਚਾਰਿਆਂ, ਅਤੇ ਮੈਨੂੰ ਇੱਥੇ ਛੱਡ ਗਏ ਨੇ ਅਤੇ ਇੱਥੇ ਫਿਰ ਬੱਸ 'ਤੇ ਮੈਂ ਆਇਆ, ਫਿਰ ਇਹ ਭਾਜੀ ਵੀ ਗਏ ਨੇ, ਇਹ ਜਾ ਕੇ ਲੈ ਆਏ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਤੁਹਾਨੂੰ ਹੁਣ ਇੱਥੇ ਕਿਵੇਂ ਦਾ ਲੱਗਦਾ ਬਾਬਾ ਜੀ ਕੋਲੇ?
ਬਹੁਤ ਸੋਹਣਾ, ਬਹੁਤ ਸੇਵਾ ਕਰਦੇ ਨੇ।
ਬਾਬਾ ਜੀ ਚੰਗੀ ਸੇਵਾ ਕਰਦੇ ਨੇ? ਅੱਛਾ ਜੀ। ਕੀ ਕਹਿਣਾ ਚਾਹੋਗੇ ਦੋ ਸ਼ਬਦ ਬਾਬਾ ਜੀ ਬਾਰੇ?
ਹਾਂਜੀ। ਅਸੀਂ ਤਾਂ ਜੀ ਬਹੁਤ ਗੁਰੂ ਮਹਾਰਾਜ ਦੀ ਕਿਰਪਾ, ਅਸੀਂ ਆਨੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਨੂੰ ਬਖਸ਼ੀ ਰੱਖੇ ਮਹਾਰਾਜ।
ਠੀਕ ਹੈ ਜੀ। ਜਿੱਥੇ ਇੱਥੇ ਜਿਹੜੇ ਬਾਕੀ ਸਾਰੇ ਬਜ਼ੁਰਗ ਨੇ, ਇਹਨਾਂ ਦੀ ਸੇਵਾ ਬਾਬਾ ਜੀ ਵਧੀਆ ਕਰਦੇ ਨੇ?
ਵਧੀਆ ਕਰਦੇ, ਸਾਰਿਆਂ ਨੂੰ ਇੱਕੋ ਖਾਣਾ ਮਿਲਦਾ, ਸਾਰਿਆਂ ਨੂੰ ਇੱਕੋ ਗੱਲ ਮਿਲਦੀ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਤੇ ਬਾਪੂ ਜੀ, ਕਦੋਂ ਤੋਂ ਤੁਹਾਡੇ ਬੱਚੇ ਤੁਹਾਨੂੰ ਨਹੀਂ ਸਾਂਭਦੇ ਪਏ? ਕਿੰਨਾ ਟਾਈਮ ਹੋ ਗਿਆ?
ਇਹ ਮੈਨੂੰ ਤਾਂ ਜੀ ਹੁਣ ਹਿਸਾਬ ਨਾਲ 2 ਸਾਲ ਹੋ ਚੱਲੇ ਨੇ।
2 ਸਾਲ ਹੋ ਗਏ ਨੇ।
ਹਾਂ।
ਜਿਹੜੀ ਜ਼ਮੀਨ ਤੁਹਾਡੇ ਕੋਲ ਦੱਸਿਆ ਤੁਸੀਂ 20 ਕਿੱਲੇ ਆ, ਤੁਹਾਡੇ ਨਾਂ ਵੀ ਕੁਛ ਹੈ ਕਿ ਬੱਚਿਆਂ ਨਾਲ ਹੀ ਕਰਾਤੀ?
ਹਾਂ। ਮੁੰਡਿਆਂ ਦੇ ਨਾਂ ਕਰਾਤੀ ਸੀ ਮੈਂ।
ਤੇ ਕਰਾਉਣ ਤੋਂ ਬਾਅਦ ਤਾਂ ਨਹੀਂ ਕਿਤੇ ਸਾਂਭਣ ਲੱਗੇ ਵੀ?
ਨਾ,
ਅੱਛਾ, ਪਹਿਲਾਂ ਵੀ ਐਵੇਂ ਸੀਗਾ?
ਪਹਿਲਾਂ ਸਾਂਭਦੇ ਰਹੇ ਨੇ।
ਪਹਿਲਾਂ ਸਾਂਭਦੇ ਰਹੇ ਨੇ।
ਹਾਂ, ਪਹਿਲਾਂ ਤਾਂ ਇਹੋ ਵੀ ਤੁਰ ਫਿਰਨ ਮੈਂ ਜਾਂਦਾ ਹਾਂ, ਦਵਾਈ ਦਾਰੂ ਆਪ ਹੀ ਲੈ ਆਉਂਦਾ ਹਾਂ, ਨਿਗਾਹ ਵੀ ਕੰਮ ਕਰਦੀ ਸੀ, ਤੋਰਾ ਫੇਰਾ ਵੀ ਕਰ ਲਈਦਾ ਸੀ।
ਅੱਛਾ ਜੀ। ਅੱਛਾ ਅੱਛਾ।
ਹੁਣ ਨਾ ਤਾਂ ਮੈਥੋਂ ਟੁਰਿਆ ਜਾਂਦਾ, ਨਾ ਮੇਰੀ ਨਿਗਾਹ ਕੰਮ ਕਰਦੀ।
ਅੱਛਾ ਅੱਛਾ। ਅੱਛਾ ਅੱਛਾ ਅੱਛਾ।
ਹੁਣ ਮੈਂ ਜੇ ਭਾਜੀ ਵੀ ਮੈਨੂੰ ਮਿਲ ਪੈਣ, ਬਾਬੇ ਜੀ ਵੀ ਰਾਹ 'ਚ, ਇਹ ਮੈਨੂੰ ਭਾਵੇਂ ਪਛਾਣ ਲੈਣ, ਮੈਂ ਇਹਨਾਂ ਨੂੰ ਪਛਾਣ ਨਹੀਂ ਸਕਦਾ, ਇਹ ਨਹੀਂ, ਨਿਗਾਹ ਕਮਜ਼ੋਰ ਹੈ।
ਹਾਂਜੀ ਹਾਂਜੀ। ਅੱਛਾ, ਇੰਨੀ ਕਮਜ਼ੋਰ ਹੋ ਗਈ।
ਹਾਂ।
ਬਾਪੂ ਜੀ, ਅੰਮ੍ਰਿਤ ਕਦੋਂ ਦਾ ਛਕਿਆ ਤੁਸੀਂ?
ਇਹ ਜੀ ਮੈਂ ਅੰਮ੍ਰਿਤ 47 'ਚ ਛਕਿਆ ਸੀ।
ਬੱਲੇ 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 ਬੱਲੇ, ਜਦੋਂ ਦੇਸ਼ ਦੀ ਵੰਡ ਹੋਈ ਹੈ।
ਹਾਂਜੀ, ਇਸ ਤੋਂ ਬਾਅਦ।
ਠੀਕ ਹੈ। ਅੱਛਾ ਅੱਛਾ ਅੱਛਾ। ਉਦੋਂ ਦੇ ਨਿਹੰਗ ਸਿੰਘ ਸਜੇ ਜੇ ਹੈ?
ਆਏ ਉਦੋਂ ਤੇ ਨਿਹੰਗ ਸਿੰਘ ਸਜੇ।
ਤੇ ਬੱਚਿਆਂ ਨੇ ਵੀ ਅੰਮ੍ਰਿਤ ਛਕਿਆ ਹੋਇਆ ਕਿ ਨਹੀਂ?
ਬੱਚੇ ਇੱਕ ਨੇ ਛਕਿਆ, ਦੂਜਿਆਂ ਨੇ।
ਅੱਛਾ, ਇੱਕ ਨੇ ਛਕਿਆ, ਦੂਜਿਆਂ ਨੇ।
ਹਾਂ।
ਗੁੜੀਆਂ ਕਿੰਨੀਆਂ ਨੇ ਕੁੜੀਆਂ?
ਗੁੜੀਆਂ ਸਨ ਤਿੰਨ, ਇੱਕ ਮਰ ਗਈ ਏ ਤੇ ਦੋ ਹੈਗੀਆਂ ਨੇ।
ਅੱਛਾ ਜੀ। ਅੱਛਾ ਜੀ। ਉਹ ਵਿਆਹੀਆਂ ਹੋਈਆਂ ਨੇ?
ਆ ਵਿਆਹੀਆਂ।
ਤੇ ਉਹ ਵੀ ਨਹੀਂ ਕਹਿੰਦੀਆਂ ਮੁੰਡਿਆਂ ਨੂੰ ਆ ਕੇ ਬਾਪੂ ਨੂੰ ਸਾਂਭੋ ਜਾਂ?
ਮਹਾਰਾਜ ਜਾਣਦਾ, ਹੁਣ ਮੈਨੂੰ ਇੱਥੇ ਬੈਠਾ ਮੈਂ, ਹੁਣ ਪਿੰਡ ਕੋ ਆਵੇ ਤੇ ਮੈਨੂੰ ਕੀ ਪਤਾ ਵੀ ਉਹਨੇ ਕੀ ਆਖਿਆ ਤੇ ਕੀ ਨਹੀਂ ਆਖਿਆ।
ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਨਾ।
ਠੀਕ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਾਡੇ ਬਾਪੂ ਜੀ। ਇਹ ਬਾਪੂ ਜੀ, ਕੀ ਨਾਂ ਦੱਸਿਆ ਤੁਸੀਂ? ਮਹਿੰਦਰ ਸਿੰਘ ਜੀ?
ਪਹਿਲਾ ਨਾਂ ਤਾਂ ਮੇਰਾ ਮਹਿੰਦਰ ਸਿੰਘ ਹੈ, ਜਿਹੜਾ ਬਚਪਨ ਤੋਂ ਰੱਖਿਆ ਹੁੰਦਾ ਹੈ।
ਅੱਛਾ ਜੀ।
ਤੇ ਮੇਰੇ ਅੰਮ੍ਰਿਤ ਛਕਣ ਤੋਂ ਬਾਅਦ ਫਿਰ ਮੇਰਾ ਨਾਂ ਗੁਰਬਚਨ ਸਿੰਘ ਰੱਖਿਆ ਗਿਆ।
ਠੀਕ ਹੈ ਜੀ। ਗੁਰਬਚਨ ਸਿੰਘ। ਸੋ ਇਹ ਆ ਬਾਪੂ ਗੁਰਬਚਨ ਸਿੰਘ। ਬਾਪੂ ਜੀ, ਮਤਲਬ ਕਿ ਤੁਹਾਡੀ ਜਿਹੜੀ ਆਪਣੀ ਸਰ ਨੇਮ ਹੈ, ਤੁਹਾਡੇ ਪਿੱਛੇ ਕੀ ਲੱਗਦਾ? ਧਾਲੀਵਾਲ, ਮਾਨ ਕੀ ਲੱਗਦਾ? ਜਿਵੇਂ ਆਪਾਂ ਸੰਧੂ, ਸਿੱਧੂ ਹੁੰਦੇ ਆ।
ਸਾਡੀ ਉਹ ਜੀ ਜਾਤ ਸਾਡੀ ਹੈਗੀ ਸੰਧਵਾੜ, ਸੰਧਵਾੜ ਦੇ ਸੰਧੂ।
ਅੱਛਾ ਜੀ। ਸੰਧੂ ਜੀ।
ਹਾਂ।
ਇਹ ਬਾਪੂ
ਅਤੇ ਉਸ ਤਰ੍ਹਾਂ ਸਾਨੂੰ ਸਾਦੇ ਨੇ ਆਪਣੇ ਇੱਕ ਦਾ ਨਾਮ ਭੁੱਲ ਜਾਂਦਾ।
ਚਲੋ ਕੋਈ ਗੱਲ ਨਹੀਂ। ਇਹ ਸਨ ਸਾਡੇ ਬਾਪੂ ਗੁਰਬਚਨ ਸਿੰਘ ਸੰਧੂ ਸਾਹਿਬ ਨੇ, 20 ਕਿੱਲਿਆਂ ਦੇ ਮਾਲਕ ਨੇ ਤੇ 20 ਕਿੱਲਿਆਂ ਦਾ ਮਾਲਕ ਬਾਪੂ ਅੱਜ ਆਸ਼ਰਮ ਦਾ ਜਿਹੜਾ ਆਸਰਾ ਲੈਣਾ ਪੈ ਰਿਹਾ ਏ। ਸੋ ਬੜੀ ਹੀ ਇਹ ਹਾਰਟ ਪਿੰਚ ਵਾਲੀ ਗੱਲ ਏ, ਕਿਉਂਕਿ ਇਹ ਧੰਨ ਨੇ ਸਾਡੇ ਬਾਬਾ ਜੀ, ਸਾਡੇ ਬੜੇ ਸਤਿਕਾਰਯੋਗ ਨੇ, ਕਿਉਂਕਿ ਮੇਰਾ ਇਹਨਾਂ ਨਾਲ ਬਹੁਤ ਪਿਆਰ ਹੈ, ਵੱਡੇ ਭਰਾ ਨੇ। ਸੋ ਇੰਨੇ ਬਜ਼ੁਰਗਾਂ ਨੂੰ ਜਿਹੜੀ ਇਹ ਸੇਵਾ ਸੰਭਾਲ ਕਰਦੇ ਨੇ। ਸੋ ਇਹ ਵੇਖੋ ਦੋਸਤੋ, ਕਿੱਦਾਂ ਦਾ ਸਮਾਂ ਆ ਗਿਆ ਕਿ 20 ਕਿੱਲਿਆਂ ਦਾ ਮਾਲਕ ਬਾਪੂ ਸੰਧੂ ਸਾਹਿਬ ਗੁਰਬਚਨ ਸਿੰਘ ਸੰਧੂ ਤੇ ਚਾਰ ਪੁੱਤਰ ਹੋਣ ਤੇ ਬਾਪੂ ਆਸ਼ਰਮ ਦੇ ਵਿੱਚ ਹੋਵੇ ਤੇ ਸੇਵਾ ਸੰਭਾਲ ਬੱਚੇ ਨਾ ਕਰਨ, ਕਿੱਡੀ ਮਾੜੀ ਗੱਲ ਹੈ। ਸੋ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਇਹ ਇਹਨਾਂ ਦੇ ਵਾਸਤੇ ਕੀ ਕੁਛ ਜਿਹੜਾ ਹੋਣਾ ਚਾਹੀਦਾ। ਸੋ ਜਿਹੜੇ ਦੋਸਤਾਂ ਨੇ ਦਾਨ, ਸੇਵਾ, ਦਸਵੰਧ ਇਸ ਆਸ਼ਰਮ ਵਾਸਤੇ ਭੇਜਣੀ ਹੈ, ਅਸੀਂ ਜਿਹੜਾ ਬਾਬਾ ਜੀ ਦਾ ਨੰਬਰ ਵਿੱਚ ਦੇ ਦਿਆਂਗੇ। ਸੋ ਤੁਸੀਂ ਬਾਬਾ ਜੀ ਨਾਲ ਗੱਲ ਕਰਕੇ ਸਿੱਧਾ ਜਿਹੜਾ ਇਹਨਾਂ ਨੂੰ ਦਸਵੰਧ, ਮਾਇਆ ਦਾ ਦਾਨ, ਰਾਸ਼ਨ ਜੋ ਵੀ ਹੈ, ਤੁਸੀਂ ਇੱਥੇ ਇੱਕ ਵਾਰੀ ਇੱਥੇ ਆ ਕੇ ਜ਼ਰੂਰ ਵੇਖੋ। ਸੋ ਤੁਹਾਨੂੰ ਅਸੀਂ ਥੋੜ੍ਹਾ ਦਿਖਾਉਣੇ ਆ, ਖਾਣੇ ਦਾ ਟਾਈਮ ਹੋ ਗਿਆ, ਬਜ਼ੁਰਗਾਂ ਨੂੰ ਕਿੱਦਾਂ ਖਾਣਾ ਮਿਲਦਾ ਪਿਆ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।